ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਹਰ ਵਾਰ ਦੀ ਤਰ੍ਹਾਂ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਇਹ ਖਾਸ ਕਰਕੇ ਜਿਹੜੇ ਫੌਜ ਵਿੱਚ ਡਿਊਟੀ ਕਰ ਰਹੇ ਸੈਨਿਕ ਨੇ, ਚਾਹੇ ਉਹ ਆਰਮੀ, ਏਅਰ ਫੋਰਸ, ਨੇਵੀ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦੀ ਬੱਚਿਆਂ ਦੀ ਪੜ੍ਹਾਈ ਵਾਸਤੇ CEA, children education allowance ਅਤੇ Hostel Subsidy, ਜਿਨ੍ਹਾਂ ਦੇ ਬੱਚੇ ਹੋਸਟਲ ਦੇ ਵਿੱਚ ਰਹਿ ਕੇ ਪੜ੍ਹਦੇ ਨੇ, ਉਹ ਹੋਸਟਲ ਦੇ ਖਰਚੇ ਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਸਰਕਾਰ ਵੱਲੋਂ ਸਬਸਿਡੀ ਮਿਲਦੀ ਹੈ। ਸੋ ਉਹਦੇ ਸੰਬੰਧ ਵਿੱਚ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ। ਜਿਹੜੇ ਵੀ ਤੁਹਾਡੇ ਦੋਸਤ, ਮਿੱਤਰ, ਰਿਸ਼ਤੇਦਾਰਾਂ ਦੇ ਬੱਚੇ ਫੌਜ ਵਿੱਚ ਨੌਕਰੀ ਕਰ ਰਹੇ ਨੇ ਤੇ ਉਹਨਾਂ ਦੇ ਬੱਚੇ ਪੜ੍ਹ ਰਹੇ ਨੇ, ਖਾਸ ਕਰਕੇ ਹੋਸਟਲ 'ਚ ਪੜ੍ਹ ਰਹੇ ਨੇ, ਸੋ ਉਹਨਾਂ ਨਾਲ ਜ਼ਰੂਰ ਇਹ ਜਾਣਕਾਰੀ ਸਾਂਝੀ ਕਰਿਓ। ਜਿਹੜੇ ਫੌਜੀ ਵੀਰ ਵੀਡੀਓ ਵੇਖ ਰਹੇ ਨੇ, ਉਹ ਵੀ ਆਪਣੀ ਯੂਨਿਟ ਦੇ ਵਿੱਚ ਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਇਹ ਜਿਹੜੀ ਵੀਡੀਓ ਹੈ, ਇਹ ਸ਼ੇਅਰ ਜ਼ਰੂਰ ਕਰਦੇ ਆ ਜੀ। ਸੋ ਜਾਣਕਾਰੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਡਿਊਟੀ ਕਰ ਰਹੇ ਸੈਨਿਕਾਂ ਨੂੰ ਇਹ ਜਿਹੜਾ ਐਜੂਕੇਸ਼ਨ ਅਲਾਉਂਸ ਤੇ ਸਬਸਿਡੀ ਮਿਲਦੀ ਕਿੰਨੀ ਹੈ? ਇਹ ਜਿਹੜੀ ਹੈ 1 ਜਨਵਰੀ 2017 ਤੋਂ 2250 ਰੁਪਏ ਪਰ ਮੰਥ ਮਿਲਦੀ ਸੀ ਇੱਕ ਬੱਚੇ ਦੇ ਹਿਸਾਬ ਨਾਲ, ਤੇ ਜਿਹੜੀ 1 ਜਨਵਰੀ 2024 ਤੋਂ ਇਹ 2812 ਰੁਪਏ ਪਰ ਮੰਥ ਜਿਹੜੀ ਮਿਲਣੀ ਸ਼ੁਰੂ ਹੋ ਗਈ ਹੈ। Hostel Subsidy ਜਿਹੜੀ ਹੈ, ਇਹ ਇੱਕ ਬੱਚੇ ਵਾਸਤੇ 6750 ਰੁਪਏ ਪਰ ਮੰਥ ਮਿਲਦੀ ਸੀ ਪਹਿਲਾਂ, ਇਹ 1 ਜਨਵਰੀ 2024 ਤੋਂ 8437 ਰੁਪਏ, 8437 ਰੁਪਏ ਜਿਹੜੀ ਪਰ ਮੰਥ ਮਿਲਦੀ ਹੈ। ਔਰ ਉਮੀਦ ਹੈ ਕਿ 8ਵੇਂ ਪੇ ਕਮਿਸ਼ਨ ਤੋਂ ਬਾਅਦ ਇਹਦੇ ਵਿੱਚ ਵਾਧਾ ਕੀਤਾ ਜਾਏਗਾ। ਜਿਵੇਂ ਬਾਕੀ ਅਲਾਉਂਸ ਵਧਣਗੇ ਤਾਂ ਇਹਦੇ ਵਿੱਚ ਵੀ ਜਿਹੜਾ ਉਹ ਵਾਧਾ ਸਰਕਾਰ ਵੱਲੋਂ ਉਮੀਦ ਹੈ ਕੀਤਾ ਜਾਏਗਾ। ਔਰ ਇਸ ਵਿੱਚ ਸਭ ਤੋਂ ਜਿਹੜੀ ਜ਼ਰੂਰੀ ਗੱਲ ਇਹ ਹੈ ਕਿ ਜਿਹੜਾ ਸਰੀਰਕ ਜਾਂ ਮਾਨਸਿਕ ਤੌਰ ਤੇ ਬੱਚਾ ਅੰਗਹੀਣ ਆ, ਅਪਾਹਜ ਹੈ, ਉਹਨੂੰ ਜਿਹੜੀ CEA, ਜਿਹੜਾ ਚਿਲਡਰਨ ਐਜੂਕੇਸ਼ਨ ਅਲਾਉਂਸ ਹੈ, ਉਹਦਾ ਡਬਲ ਅਮਾਉਂਟ ਜਿਹੜਾ ਉਹ ਮਿਲਦਾ ਹੈ। ਵੱਧ ਤੋਂ ਵੱਧ ਦੋ ਬੱਚਿਆਂ ਦੀ ਪੜ੍ਹਾਈ ਵਾਸਤੇ ਜਿਹੜੇ ਸੈਨਿਕ ਵੀਰ ਨੇ, ਉਹ ਇਹ ਐਜੂਕੇਸ਼ਨ ਅਲਾਉਂਸ ਤੇ Hostel Subsidy ਜਿਹੜੀ ਲੈ ਸਕਦੇ ਨੇ। ਇੱਕ ਬੱਚੇ ਤੋਂ ਬਾਅਦ ਜਿਸ ਸੈਨਿਕ ਦੇ ਦੂਜੇ ਜੁੜਵਾਂ ਬੱਚੇ ਹੋਏ ਨੇ, ਤਾਂ ਫਿਰ ਉਹ ਉਹਨਾਂ ਦੋਨੇ ਜੁੜਵਾਂ ਬੱਚਿਆਂ ਲਈ, ਭਾਵ ਤਿੰਨ ਬੱਚਿਆਂ ਲਈ ਜਿਹੜੀ ਇਹ ਐਜੂਕੇਸ਼ਨ ਅਲਾਉਂਸ ਤੇ ਸਬਸਿਡੀ ਅਪਲਾਈ ਕਰ ਸਕਦਾ ਹੈ। ਇਹ ਕਿੰਨੀ ਉਮਰ ਦੇ ਬੱਚਿਆਂ ਤੱਕ ਜਿਹੜਾ ਇਹ ਅਲਾਉਂਸ ਮਿਲਦਾ? 20 ਸਾਲ ਬੱਚਿਆਂ ਦੀ ਉਮਰ ਹੋਣ ਤੱਕ ਜਿਹੜਾ ਇਹ ਅਲਾਉਂਸ ਮਿਲਦਾ ਹੈ ਜਾਂ ਪਲੱਸ 2 ਦੀ ਪੜ੍ਹਾਈ ਤੱਕ। ਔਰ ਬੱਚਿਆਂ ਦੀ ਉਮਰ, ਜਿਹੜੇ ਹੈਂਡੀਕੈਪਡ ਬੱਚੇ ਨੇ, ਉਹਨਾਂ ਨੂੰ 22 ਸਾਲ ਉਮਰ ਤੱਕ ਇਹ ਜਿਹੜਾ ਅਲਾਉਂਸ ਲਾਗੂ ਹੈ। ਸਾਲ ਵਿੱਚ ਇੱਕ ਵਾਰ ਅਕੈਡਮਿਕ ਸੈਸ਼ਨ ਕੰਪਲੀਟ ਹੋਣ ਤੇ ਇਹ ਅਲਾਉਂਸ ਮਿਲਦਾ ਹੈ। ਕਹਿਣ ਤੋਂ ਭਾਵ ਜੇਕਰ ਤੁਹਾਡਾ ਬੱਚਾ 1 ਅਪ੍ਰੈਲ 2025 ਤੋਂ ਲੈ ਕੇ 31 ਮਾਰਚ 2026 ਤੱਕ ਪੜ੍ਹਾਈ ਕਰਦਾ ਹੈ, ਤਾਂ ਤੁਸੀਂ 2026 ਅਪ੍ਰੈਲ ਵਿੱਚ ਪੂਰੇ ਸਾਲ ਦਾ ਜਿਹੜਾ ਉਹ CA claim ਆ ਜਿਹੜਾ ਤੁਸੀਂ ਕਰ ਸਕਦੇ ਹੋ। ਜੇ ਕੋਈ ਡਿਊਟੀ ਕਰ ਰਿਹਾ ਸੈਨਿਕ, ਪੈਨਸ਼ਨ ਆ ਜਾਂਦਾ ਹੈ, ਚਾਹੇ ਉਹ ਸਾਲ ਦੇ ਕਿਸੇ ਵੀ ਮਹੀਨੇ ਵਿੱਚ ਪੈਨਸ਼ਨ ਆਵੇ, ਪਰ ਉਸ ਸਾਲ ਦੇ ਪੂਰੇ ਸੈਸ਼ਨ ਦਾ ਜਿਹੜਾ ਬੱਚਿਆਂ ਦਾ CA ਤੇ Hostel Subsidy ਹੈ ਜਿਹੜੀ, ਉਹ ਉਸ ਫੌਜੀ ਵੀਰ ਨੂੰ ਮਿਲਦੀ ਹੈ। ਉਹ ਪੈਨਸ਼ਨ ਆਉਣ ਤੋਂ ਬਾਅਦ ਵੀ ਜੇ ਅਪਲਾਈ ਕਰੇਗਾ ਤਾਂ ਉਹਨੂੰ ਸਰਵਿਸ ਦੇ ਹਿਸਾਬ ਨਾਲ ਜਿਹੜਾ ਇਹ ਅਲਾਉਂਸ ਹੈ ਉਹ ਮਿਲਦਾ ਹੈ। ਬਸ ਪੈਨਸ਼ਨ ਆਉਣ ਤੋਂ ਬਾਅਦ ਤੁਸੀਂ ਇਹਨੂੰ ਆਪਣੇ ਜ਼ਿਲ੍ਹਾ ਸੈਨਿਕ ਬੋਰਡ ਤੋਂ ਅਪਲਾਈ ਕਰਨਾ ਹੈ। ਜਦੋਂ ਤੁਸੀਂ ਡਿਊਟੀ ਕਰਦੇ ਆ, ਫਿਰ ਤੁਸੀਂ ਆਪਣੇ ਯੂਨਿਟ ਦੇ ਆਫਿਸ ਤੋਂ ਜਿਹੜਾ ਇਹਨੂੰ ਅਪਲਾਈ ਕਰਨਾ। ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਤਾਂ ਕਿ ਜਿਹੜੇ ਡਿਊਟੀ ਕਰ ਰਹੇ ਸੈਨਿਕ ਵੀਰ ਨੇ ਉਹ ਆਪਣੇ ਬੱਚਿਆਂ ਦਾ ਐਜੂਕੇਸ਼ਨ ਅਲਾਉਂਸ ਅਤੇ Hostel Subsidy ਜਿਹੜੀ ਹੈ ਉਹ ਸਮੇਂ ਸਿਰ ਪ੍ਰਾਪਤ ਕਰ ਸਕਣ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।